Preview.
ਇਹ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਟਾਈਮ ਟੂ ਟਾਈਮ ਨਾਕਾਬੰਦੀ ਕੀਤੀ ਜਾਂਦੀ ਹੈ ਤੋ ਤਾਂ ਜੋ ਕਿ ਜਿਹੜੇ ਮਾੜੇ ਅਨਸਰਾਂ ਨੂੰ ਨੱਥ ਪਾਈ ਸਕ ਪਾਈ ਜਾ ਸਕੇ। ਇਹ ਜੀ ਕੱਲ੍ਹ ਇੱਕ ਐਕਸਯੂਵੀ ਪੰਜਾਬ ਨੰਬਰ ਗੱਡੀ ਅੰਮ੍ਰਿਤਸਰ ਵਾਲੀ ਸਾਈਡ ਤੋਂ ਆ ਰਹੀ ਸੀ ਤੇ ਬੱਬਰੀ ਨਾਕੇ ਤੇ ਜਦੋਂ ਉਹਨੂੰ ਚੈਕਿੰਗ ਲਈ ਡੱਕਿਆ ਗਿਆ, ਦੌਰਾਨੇ ਚੈਕਿੰਗ ਇਹਦੇ ਵਿੱਚ ਤਿੰਨ ਜਿਹੜੇ ਮੋਨੇ ਨੌਜਵਾਨ ਸਵਾਰ ਸਨ, ਉਹਨਾਂ ਦੇ ਕੋਲੋਂ ਜਿਹੜਾ ਨਸ਼ੀਲਾ ਪਦਾਰਥ ਬਰਾਮਦ ਹੋਇਆ ਜੀ। ਇਹਨਾਂ ਕੋਲ ਜੀ ਉਨੱਤੀ ਗ੍ਰਾਮ। ਇਹਨਾਂ ਦੇ ਜੀ ਇੱਕ ਅੰਮ੍ਰਿਤਸਰ ਤੋਂ ਰਹਿਣ ਵਾਲਾ ਜੀ ਤੇ ਬਾਕੀ ਦੋ ਦਸੂਹੇ ਸਾਈਡ ਤੋਂ ਰਹਿਣ ਵਾਲੇ। ਇਹਨਾਂ ਦੇ ਖਿਲਾਫ ਅੰਡਰ ਐਨਡੀਪੀਐਸ ਦੀਆਂ ਧਾਰਾਵਾਂ ਮੁਤਾਬਕ ਪਰਚਾ ਦਰਜ ਕਰਕੇ ਇਹਨਾਂ ਨੂੰ ਅੱਜ ਪੇਸ਼ ਕਰਾਉਣ ਲੱਗੇ।